ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੀਡੀਓ ਦੇ ਵਿੱਚ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਆਰੰਭ ਕਰਨ ਦੀ ਕੋਸ਼ਿਸ਼ ਕਰਨ ਜਾ ਰਿਹਾ। ਪਹਿਲਾਂ ਵੀ ਮੈਂ ਕੁਝ ਵੀਡੀਓਜ਼ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਲੈ ਕਰਕੇ YouTube channel ਤੇ ਅਪਲੋਡ ਕੀਤੀਆਂ ਨੇ, ਪਰ ਮੈਨੂੰ ਇਹ ਮਹਿਸੂਸ ਹੋਇਆ ਕਿ ਜ਼ਿਆਦਾ ਲੌਂਗ ਵੀਡੀਓਜ਼ ਪੂਰੀਆਂ ਨਹੀਂ ਵੇਖੀਆਂ ਜਾਂਦੀਆਂ ਜਾਂ ਨਹੀਂ ਸਮਝਿਆ ਜਾਂਦਾ। ਤਾਂ ਅਸੀਂ ਹੁਣ ਕੋਸ਼ਿਸ਼ ਕਰਾਂਗੇ ਸਾਰੇ ਰਲ ਮਿਲ ਕੇ ਕਿ ਇੱਕ ਇੱਕ ਪੌੜੀ ਨੂੰ ਥੋੜਾ ਵਿਸਥਾਰ ਦੇ ਨਾਲ ਸਮਝਿਆ ਜਾਵੇ ਤਾਂ ਕਿ ਸਾਨੂੰ ਚੰਗੀ ਤਰ੍ਹਾਂ ਗੁਰਬਾਣੀ ਦੀ ਸਮਝ ਆ ਸਕੇ। ਸੋ ਅੱਜ ਅਸੀਂ ਸਮਝਾਂਗੇ ਜੀ ਸਿਰਫ ਮੂਲ ਮੰਤਰ। ਇੱਕ ਓੰਕਾਰ, ਇੱਕ ਦਾ ਅਰਥ ਹੈ ਇੱਕ, ਓੰਕਾਰ ਦਾ ਅਰਥ ਹੈ ਕਿ ਉਹ ਪਰਮਾਤਮਾ ਸਰਬ ਵਿਆਪਕ ਹੈ, ਹਰ ਥਾਂ ਤੇ ਬਰਾਬਰੀ ਰੂਪ ਦੇ ਵਿੱਚ ਰਮਿਆ ਹੋਇਆ ਹੈ। ਤੇ ਗੁਰਬਾਣੀ ਦੇ ਇਸ ਸਿਧਾਂਤ ਨੂੰ ਸਮਝਣ ਤੋਂ ਪਹਿਲਾਂ ਜੇ ਅਸੀਂ ਇਸ ਭਾਰਤ ਦੀ ਧਰਤੀ ਤੇ ਥੋੜਾ ਜਿਹਾ ਪਿਛਲੇ ਸਮੇਂ ਵੱਲ ਨੂੰ ਝਾਤੀ ਮਾਰੀਏ ਤਾਂ ਸਾਨੂੰ ਇਹ ਮਹਿਸੂਸ ਹੁੰਦਾ ਕਿ ਇੱਥੇ ਅਨੇਕਾਂ ਤਰ੍ਹਾਂ ਦੇ ਰੱਬ, ਪਰਮਾਤਮਾ, ਅੱਲਾ ਜਾਂ ਹੋਰ ਕਈ ਨਾਮ ਨੇ, ਰਾਮ, ਤਾਂ ਪਰਮਾਤਮਾ ਪੈਦਾ ਕੀਤੇ ਗਏ ਤੇ ਲੋਕਾਂ ਨੂੰ ਉਹਦੇ ਬਾਰੇ ਸਮਝਾਇਆ ਗਿਆ, ਉਹਦੇ ਬਾਰੇ ਦੱਸਿਆ ਗਿਆ। ਪਰ ਗੁਰਬਾਣੀ ਦੇ ਅਨੁਸਾਰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਹ ਵੇਖਿਆ ਕਿ ਲੋਕ ਕਈ ਤਰ੍ਹਾਂ ਦੇ ਰੱਬਾਂ ਦੇ ਵਿੱਚ ਫਸੇ ਹੋਏ ਨੇ ਅਤੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ, ਕੋਈ ਦਰਖਤਾਂ ਨੂੰ ਪੂਜ ਰਿਹਾ, ਕੋਈ ਜਾਨਵਰਾਂ ਨੂੰ ਪੂਜ ਰਿਹਾ, ਕੋਈ ਬਿਜਲੀ ਤੋਂ ਡਰਦਾ ਹੋਇਆ ਵੀ ਉਹਦੀ ਪੂਜਾ ਕਰ ਰਿਹਾ, ਕੋਈ ਪਾਣੀ ਨੂੰ ਪੂਜ ਰਿਹਾ, ਵੱਖਰੇ ਵੱਖਰੇ ਰੂਪ ਦੇ ਵਿੱਚ ਹਰ ਚੀਜ਼ ਨੂੰ ਰੱਬ ਦਾ ਰੂਪ ਜਾਣ ਕੇ ਉਹਨੂੰ ਪੂਜਣ ਦੇ ਯੋਗ ਬਣਾਇਆ ਗਿਆ ਹੈ। ਹਰ ਇੱਕ ਚੀਜ਼ ਦੇ ਵਿੱਚ ਹੀ ਰੱਬ ਵਸਿਆ ਹੋਇਆ। ਪਰ ਜਿਵੇਂ ਪਰਮਾਤਮਾ ਦੀ ਜੋ ਅਸਲ ਪਰਿਭਾਸ਼ਾ ਹੈ ਉਹ ਉਸ ਦੇ ਵਿੱਚੋਂ ਕਿਤੇ ਨਾ ਕਿਤੇ ਗਵਾਚ ਗਈ। ਤਾਂ ਗੁਰਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਦੋਂ ਵੇਖਿਆ ਕਿ ਸੰਸਾਰ ਵਹਿਮਾਂ ਭਰਮਾਂ ਵਿੱਚ, ਤਾਂ ਉਹਨਾਂ ਨੇ ਫਿਰ ਇੱਕ ਓੰਕਾਰ ਦਾ ਹੋਕਾ ਦਿੱਤਾ। ਤਾਂ ਜਦੋਂ ਆਪਾਂ ਆਮ ਇਹ ਸਾਖੀ ਅਸੀਂ ਬਹੁਤਿਆਂ ਨੇ ਸੁਣੀ ਹੈ, ਬੇਈ ਨਦੀ ਦੇ ਵਿੱਚੋਂ ਜਦੋਂ ਉਹਨਾਂ ਨੂੰ ਗਿਆਨ ਪ੍ਰਾਪਤ ਹੋਇਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹੋ ਹੀ ਫਰਮਾਨ ਦਿੱਤਾ ਕਿ ਨਾ ਕੋ ਹਿੰਦੂ ਨਾ ਮੁਸਲਮਾਨ, ਕਿ ਇੱਕ ਹੀ ਅਕਾਲ ਪੁਰਖ ਪਰਮਾਤਮਾ ਦੇ ਸਾਰੇ ਬੱਚੇ ਨੇ, ਕੋਈ ਅਲੱਗ ਨਹੀਂ ਹੈਗਾ। ਤਾਂ ਇਹਦੇ ਅਨੁਸਾਰ ਅਸੀਂ ਗੁਰਬਾਣੀ ਦੇ ਵਿੱਚ ਇਹ ਵੀ ਬਚਨ ਪੜ੍ਹਦੇ ਹਾਂ, ਏਕ ਪਿਤਾ ਏਕਸ ਕੇ ਹਮ ਬਾਰਿਕ, ਕਿ ਸਾਡਾ ਸਾਰਿਆਂ ਦਾ ਇੱਕੋ ਹੀ ਪਿਤਾ ਹੈ, ਇੱਕ ਹੀ ਪਰਮਾਤਮਾ ਹੈ। ਤੇ ਅਸੀਂ ਗੁਰਬਾਣੀ ਅੰਦਰ ਇਹ ਵੀ ਪੜ੍ਹਦੇ ਹਾਂ, ਹਮਾਰੇ ਏਕੈ ਹਰੀ ਹਰੀ ਆਨ ਅਵਰ ਸਿੰਜਾਨ ਨਾ ਕਰੀ, ਕਿ ਇੱਕੋ ਇੱਕ ਪਰਮਾਤਮਾ ਹੈ, ਹੋਰ ਦੂਜਾ ਕੋਈ ਵੀ ਨਹੀਂ ਹੈ। ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ, ਕਿ ਦੂਸਰਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ, ਇਹ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਹੀ ਹੈ ਜਿਹੜਾ ਪੂਰੇ ਜਗਤ ਨੂੰ ਚਲਾ ਰਿਹਾ ਹੈ, ਸਭ ਕੁਝ ਆਪਣੇ ਹੁਕਮ ਦੇ ਵਿੱਚ ਕਰ ਰਿਹਾ ਹੈ। ਤੇ ਬਹੁਤਿਆਂ ਨੇ ਇਹ ਭੁਲੇਖਾ ਪਾਇਆ ਕਿ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਕਿ ਇੱਕ ਪੈਦਾ ਕਰਦਾ ਏ, ਇੱਕ ਰਿਜ਼ਕ ਦਿੰਦਾ ਏ ਤੇ ਇੱਕ ਮਾਰਦਾ ਏ। ਤੇ ਇਹ ਕਿਹਾ ਜਾਂਦਾ ਏ ਕਿ ਬ੍ਰਹਮਾ ਪੈਦਾ ਕਰਦਾ ਏ ਤੇ ਇੰਦਰ ਰਿਜ਼ਕ ਦਿੰਦਾ ਏ ਤੇ ਸ਼ਿਵ ਜੀ ਮਾਰਦਾ ਏ। ਪਰ ਨਹੀਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉੱਥੇ ਅਕਾਲ ਪੁਰਖ ਪਰਮਾਤਮਾ ਬਾਰੇ ਸਮਝਾਇਆ ਕਿ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ। ਉਹ ਜਿਵੇਂ ਪਰਮਾਤਮਾ ਨੂੰ ਭਾਉਂਦਾ ਹੈ, ਉਹ ਸਾਰੇ ਜਗਤ ਨੂੰ ਆਪਣੇ ਦੁਆਰਾ ਚਲਾਉਂਦਾ ਹੈ, ਉਹਦੇ ਹੁਕਮ ਦੇ ਵਿੱਚ ਸਭ ਕੁਝ ਵਾਪਰਦਾ ਹੈ। ਤਾਂ ਇਹ ਨੇ ਇੱਕ ਓੰਕਾਰ ਦੇ ਅਰਥ ਕਿ ਉਹ ਪਰਮਾਤਮਾ ਹਰ ਇੱਕ ਥਾਂ ਤੇ ਸੰਪੂਰਨ ਹੈ, ਇੱਕ ਹੈ, ਹੋਰ ਦੂਜਾ ਕੋਈ ਵੀ ਨਹੀਂ ਹੈ। ਤੇ ਅਸੀਂ ਗੁਰਬਾਣੀ ਦੇ ਅੰਦਰ ਇਹ ਵੀ ਪੜ੍ਹਦੇ ਹਾਂ ਕਿ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਕਿ ਉਹ ਪਰਮਾਤਮਾ ਸਾਰੀ ਹੀ ਥਾਂ ਤੇ ਰਮਿਆ ਹੋਇਆ ਹੈ, ਉਹਦਾ ਘਰ ਹੈ। ਤਾਂ ਅਗਲਾ ਹੈ ਸਤਨਾਮ। ਸਤਨਾਮ ਦਾ ਅਰਥ ਹੁੰਦਾ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਦਾ ਰਹਿਣ ਵਾਲਾ ਹੈ, ਸਦੀਵੀ ਹੋਂਦ ਵਾਲਾ ਹੈ, ਉਹਨੇ ਕਦੇ ਖਤਮ ਨਹੀਂ ਹੋਣਾ, ਉਹ ਸਦਾ ਲਈ ਇਸ ਜਗਤ ਦੇ ਵਿੱਚ ਰਹਿਣ ਵਾਲਾ ਹੈ ਤੇ ਸਦਾ ਲਈ ਰਹੇਗਾ। ਤਾਂ ਜਿਵੇਂ ਅਸੀਂ ਆਨੰਦ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਿ ਸੱਚੇ ਸਾਹਿਬ ਤੂੰ ਹੀ ਹੈ। ਸੱਚੇ ਦਾ ਅਰਥ ਹੀ ਇਹ ਹੁੰਦਾ ਹੈ ਜਿਹੜਾ ਸਦਾ ਰਹਿਣ ਵਾਲਾ ਹੈ। ਤੇ ਗੁਰਬਾਣੀ ਅੰਦਰ ਸਾਨੂੰ ਇਹ ਵੀ ਪੜ੍ਹਨ ਨੂੰ ਮਿਲਦਾ ਹੈ, ਨਿਹਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਿਨਾਸ਼ੀ, ਕਿ ਇੱਕ ਹੀ ਨਿਹਚਲ ਤੇ ਸਦਾ ਰਹਿਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਹੈ, ਹੋਰ ਦੂਜਾ ਕੋਈ ਵੀ ਨਹੀਂ। ਸਤਨਾਮ ਕਰਤਾ ਪੁਰਖ, ਜਿੰਨਾ ਵੀ ਜੋ ਕੁਝ ਵੀ ਅਸੀਂ ਬਣਿਆ ਹੋਇਆ ਵੇਖ ਰਹੇ ਹਾਂ, ਇਹ ਸਭ ਕੁਝ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਭਾਣੇ ਦੇ ਵਿੱਚ ਬਣਾਇਆ ਹੈ, ਉਹਨੇ ਪੈਦਾ ਕੀਤਾ ਹੈ। ਦੂਜਾ ਕੋਈ ਵੀ ਨਹੀਂ ਜਿਹੜਾ ਇਸ ਨੂੰ ਪੈਦਾ ਕਰ ਸਕਦਾ ਹੈ। ਕਰਤਾ ਪੁਰਖ, ਤਾਂ ਇਹਨੂੰ ਅਸੀਂ ਆਪਣੇ ਜੀਵਨ ਤੇ ਕਿਵੇਂ ਅਪਲਾਈ ਕਰਨਾ ਹੈ? ਕਰਤਾ ਪੁਰਖ ਦਾ ਅਰਥ ਹੈ ਪਰਮਾਤਮਾ ਨੇ ਸਾਨੂੰ ਬੁੱਧੀ ਬਖਸ਼ੀ ਹੈ, ਕ੍ਰੀਏਸ਼ਨ ਬਖਸ਼ੀ ਹੈ, ਸਾਨੂੰ ਵੀ ਆਪਣੇ ਆਪ ਦੀ ਲਾਈਫ ਨੂੰ ਕ੍ਰੀਏਟ ਕਰਨਾ ਪੈਂਦਾ ਹੈ, ਬਣਾਉਣਾ ਪੈਂਦਾ ਹੈ। ਤਾਂ ਇਹ ਕਰਤਾ ਪੁਰਖ ਦੇ ਸਾਡੇ ਉੱਪਰ ਲਾਗੂ ਹੋਣਗੇ ਇਹ ਜਿਹੜੇ ਭਾਵ ਨੇ। ਕਰਤਾ ਪੁਰਖ ਨਿਰਭਉ, ਉਹ ਪਰਮਾਤਮਾ ਡਰ ਰਹਿਤ ਹੈ, ਉਹਨੂੰ ਕਿਸੇ ਦਾ ਕੋਈ ਡਰ ਨਹੀਂ, ਕਿਉਂਕਿ ਡਰ ਤੇ ਤਾਂ ਹੋਵੇ ਜੇ ਕੋਈ ਉਹਦੇ ਬਰਾਬਰ ਦਾ ਹੋਵੇ, ਜਿਹੜਾ ਉਹਦੇ ਬਰਾਬਰ ਖੜਾ ਹੋਵੇ, ਪਰ ਉਹ ਪਰਮਾਤਮਾ ਇੱਕੋ ਇੱਕ ਆਪ ਹੈ, ਤਾਂ ਉਹਨੂੰ ਕਿਸੇ ਦਾ ਕੋਈ ਡਰ ਨਹੀਂ। ਨਿਰਭਉ ਨਿਰਵੈਰ, ਨਿਰਵੈਰ ਉਸ ਪਰਮਾਤਮਾ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ। ਤਾਂ ਵੇਖੋ ਗੁਰਬਾਣੀ ਦੇ ਅੰਦਰ ਜਦੋਂ ਅਸੀਂ ਇਹ ਪੜ੍ਹ ਲਿਆ ਇੱਕ ਵਾਰ ਕਿ ਉਹ ਪਰਮਾਤਮਾ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਬਹੁਤ ਕੁਝ ਵਾਪਰਦਾ ਹੈ ਤਾਂ ਬੰਦਾ ਕਹਿੰਦਾ ਹੈ ਕਿ ਰੱਬ ਨੇ ਮੇਰੇ ਨਾਲ ਇਹ ਇਹ ਗਲਤ ਕਰ ਦਿੱਤਾ, ਇਹ ਸਭ ਕੁਝ ਮੇਰੇ ਨਾਲ ਹੀ ਕਿਉਂ ਹੋਣਾ ਸੀ, ਮੈਂ ਐਸਾ ਕੀ ਗਲਤ ਕੀਤਾ ਸੀ, ਮੈਨੂੰ ਇੰਨੇ ਦੁੱਖ ਕਿਉਂ ਮਿਲੇ, ਮੈਨੂੰ ਇੰਨੇ ਘਾਟੇ ਵਾਧੇ ਕਿਉਂ ਮਿਲੇ। ਨਹੀਂ, ਰੱਬ ਨਹੀਂ ਦਿੰਦਾ ਉਹ ਕੁਝ, ਸਭ ਕੁਝ ਉਹ ਸਾਡੀਆਂ ਆਪਣੀਆਂ ਗਲਤੀਆਂ, ਸਾਡੇ ਕੀਤੇ ਹੋਏ ਕਰਮਾਂ ਦਾ ਰਿਜ਼ਲਟ ਹੈ। ਰੱਬ ਨਿਰਵੈਰ ਹੈ, ਕਿਸੇ ਨਾਲ ਕੋਈ ਵੈਰ ਨਹੀਂ ਰੱਖਦਾ। ਤਾਂ ਅਸੀਂ ਗੁਰਬਾਣੀ ਅੰਦਰ ਇਹ ਵੀ ਪੜ੍ਹਦੇ ਹਾਂ ਕਿ ਜਿਵੇਂ ਗੁਰਬਾਣੀ ਦੇ ਅੰਦਰ ਇਹ ਫਰਮਾਨ ਮਿਲਦਾ ਸਾਨੂੰ ਕਿ ਉਹ ਪਰਮਾਤਮਾ ਹੈ ਜਿਹੜਾ, ਉਹ ਵਾਹਿਗੁਰੂ ਹੈ ਜਿਹੜਾ, ਉਹ ਤੇ ਭਲਾ ਹੀ ਚਾਹੁੰਦਾ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ।
ਉਹ ਸਾਰਿਆਂ ਦਾ ਭਲਾ ਚਾਹੁੰਦਾ ਹੈ। ਪਰ ਬੰਦਾ ਆਪਣੇ ਆਪ ਨੂੰ ਦੋਸ਼ ਨਹੀਂ ਦਿੰਦਾ। ਦੱਦੈ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੋਸ਼ ਸਾਡਾ ਆਪਣਾ ਹੁੰਦਾ ਹੈ, ਪਰ ਅਸੀਂ ਰੱਬ ਤੇ ਥੋਪ ਦਿੰਦੇ ਹਾਂ ਜਦੋਂ ਕੋਈ ਹੋਰ ਚਾਰਾ ਨਹੀਂ ਲੱਭਦਾ। ਜਦੋਂ ਆਪਣੇ ਆਪ ਨੂੰ ਸਹੀ ਠਹਿਰਾਉਣਾ ਹੋਵੇ ਤਾਂ ਹਰ ਗੱਲ ਅਸੀਂ ਰੱਬ ਤੇ ਥੋਪ ਦਿੰਦੇ ਹਾਂ। ਸੋ ਨਿਰਵੈਰ ਅਕਾਲ ਮੂਰਤ, ਉਹ ਇੱਕੋ ਇੱਕ ਪਰਮਾਤਮਾ ਹੈ ਜਿਸ ਦੀ ਮੂਰਤ ਸਮੇਂ ਦੀਆਂ ਹੱਦਾਂ ਤੋਂ ਪਰੇ ਹੈ, ਜਿਸ ਦਾ ਕੋਈ ਸਰੂਪ ਨਹੀਂ ਹੈ। ਸਮੇਂ ਦੀਆਂ ਹੱਦਾਂ ਤੋਂ ਪਰੇ। ਸਾਡੇ ਲਈ ਸਮਾਂ ਲੰਘ ਰਿਹਾ ਹੈ, ਸਾਡੇ ਲਈ ਕੁਝ ਸਮਾਂ ਸੀਮਤ ਹੈ, ਅਸੀਂ ਕਿੰਨੇ ਸਾਲ ਜਿਉਣਾ ਹੈ, ਕੀ ਕਰਨਾ ਹੈ, ਪਰ ਪਰਮਾਤਮਾ ਦੇ ਲਈ ਕੋਈ ਸਮਾਂ ਸੀਮਤ ਨਹੀਂ ਹੈ। ਉਹ ਸਦਾ ਹੀ ਰਹਿਣ ਵਾਲਾ ਹੈ, ਉਹਨੇ ਕਦੇ ਵੀ ਖਤਮ ਨਹੀਂ ਹੋਣਾ, ਉਹਦੇ ਲਈ ਕੋਈ ਸਮਾਂ ਨਹੀਂ ਲੰਘ ਰਿਹਾ। ਇਹ ਸਾਡੇ ਲਈ ਵਚਨ ਹੁੰਦੇ ਨੇ, ਔਧ ਘਟੈ ਦਿਨਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ, ਕਿ ਔਧ ਸਮਾਂ ਲੰਘਦਾ ਜਾ ਰਿਹਾ, ਉਮਰ ਘਟ ਰਹੀ ਹੈ, ਪਰ ਪਰਮਾਤਮਾ ਦੀ ਕੋਈ ਉਮਰ ਨਹੀਂ ਘਟ ਰਹੀ। ਉਹਦੇ ਲਈ ਕੋਈ ਘੜੀਆਂ ਨਹੀਂ ਲੰਘ ਰਹੀਆਂ, ਉਹਦੇ ਲਈ ਕੋਈ ਸਾਲ ਨਹੀਂ ਲੰਘ ਲਏ, ਕੋਈ ਸਦੀਆਂ ਨਹੀਂ ਲੰਘ ਰਹੀਆਂ। ਸੋ ਅਕਾਲ ਮੂਰਤ ਅਜੂਨੀ, ਉਹ ਪਰਮਾਤਮਾ ਜੂਨਾਂ ਵਿੱਚ ਨਹੀਂ ਆਉਂਦਾ, ਉਹ ਜੰਮਦਾ ਮਰਦਾ ਨਹੀਂ ਹੈ। ਪਰ ਇਸ ਧਰਤੀ ਦੇ ਉੱਪਰ ਕਿੰਨੇ ਹੀ ਅਵਤਾਰ, ਕਿੰਨੇ ਹੀ ਪੀਰ ਪੈਗੰਬਰ ਇਹ ਕਹੇ ਜਾਂਦੇ ਨੇ ਕਿ ਉਹ ਪਰਮਾਤਮਾ ਹੀ ਪੈਦਾ ਹੋਇਆ। ਨਹੀਂ, ਪਰਮਾਤਮਾ ਪੈਦਾ ਨਹੀਂ ਹੁੰਦਾ, ਪਰਮਾਤਮਾ ਦੇ ਭਗਤ ਪੈਦਾ ਹੁੰਦੇ ਨੇ। ਤਾਂ ਅਜੂਨੀ ਉਹ ਨਾ ਪਰਮਾਤਮਾ ਬਚਪਨ ਦੇ ਵਿੱਚ ਹੈ, ਨਾ ਜਵਾਨੀ ਦੇ ਵਿੱਚ ਹੈ, ਨਾ ਬੁਢੇਪੇ ਦੇ ਵਿੱਚ ਹੈ। ਤੇ ਇੱਕ ਥਾਂ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਬਿਆਨ ਕਰਦੇ ਨੇ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ, ਕਿ ਉਹ ਮੁਖ ਸੜ ਜਾਣਾ ਚਾਹੀਦਾ ਹੈ ਜਿਹੜਾ ਮੁਖ ਕਹਿੰਦਾ ਹੈ ਕਿ ਪਰਮਾਤਮਾ ਜੂਨਾਂ ਦੇ ਵਿੱਚ ਆਉਂਦਾ ਹੈ। ਇਹ ਗਲਤ ਹੈ, ਕਿਤੇ ਵੀ ਨਹੀਂ ਆਉਂਦਾ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਮਝਾਇਆ ਕਿ ਜੇ ਉਹ ਬਚਪਨ ਵਿੱਚ ਨਹੀਂ ਹੈ, ਜਵਾਨੀ ਵਿੱਚ ਨਹੀਂ ਹੈ, ਬੁਢੇਪੇ ਵਿੱਚ ਨਹੀਂ, ਤਾਂ ਪੈਦਾ ਕਿੱਥੋਂ ਹੋਇਆ? ਗੁਰੂ ਪਾਤਸ਼ਾਹ ਕਹਿੰਦੇ ਆਪਣੇ ਆਪ ਤੋਂ, ਸੈਭੰ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਸਵੈ ਪ੍ਰਕਾਸ਼ਮਾਨ ਹੈ, ਕਿਸੇ ਨੂੰ ਵੀ ਪੈਦਾ ਨਹੀਂ ਕੀਤਾ। ਜੇ ਤੁਸੀਂ ਪੂਰੀ ਗੁਰਬਾਣੀ ਨੂੰ ਸਮਝੋ ਤਾਂ ਪੂਰੀ ਗੁਰਬਾਣੀ ਦੇ ਅੰਦਰ ਸੈਭੰ ਦੀ ਬਹੁਤੀ ਵਿਆਖਿਆ ਨਹੀਂ ਕਿ ਆਪਣੇ ਆਪ ਤੋਂ ਕਿਵੇਂ ਪੈਦਾ ਹੋਇਆ, ਫਿਰ ਇਹ ਗੱਲ ਅੰਤ ਪਾਉਣ ਵਾਲੀ ਹੋ ਜਾਂਦੀ ਹੈ। ਤਾਂ ਉਹਨਾਂ ਨੇ ਇਹ ਗੱਲ ਨੂੰ ਇੱਥੇ ਹੀ ਖਤਮ ਕਰ ਦਿੱਤਾ ਕਿ ਬਸ ਆਪਣੇ ਆਪ ਤੋਂ ਪੈਦਾ ਹੋਇਆ ਹੈ। ਤਾਂ ਫਿਰ ਐਸਾ ਪਰਮਾਤਮਾ ਮਿਲਦਾ ਕਿਵੇਂ ਹੈ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਦਇਆ ਦੇ ਨਾਲ, ਗੁਰੂ ਦੇ ਤਰਸ ਦੇ ਨਾਲ। ਤੇ ਤਰਸ ਉਹਨਾਂ ਤੇ ਕਰਦਾ ਹੈ ਗੁਰੂ ਜਿਹੜੇ ਗੁਰੂ ਦੀ ਬਾਣੀ ਨੂੰ ਪੜ੍ਹਨ ਦਾ ਯਤਨ ਕਰਦੇ ਨੇ। ਜੇ ਕੋਈ ਹੁਣ ਸ਼ਰਾਬੀ ਕਹੇ ਕਿ ਮੈਂ ਸ਼ਰਾਬ ਉਦੋਂ ਛੱਡਾਂਗਾ ਜਦੋਂ ਗੁਰੂ ਕਿਰਪਾ ਕਰੇਗਾ, ਨਹੀਂ, ਕਿਰਪਾ ਕਰਦਾ ਹੈ ਗੁਰੂ, ਇਹ 'ਚ ਕੋਈ ਸ਼ੱਕ ਨਹੀਂ, ਪਰ ਥੋੜ੍ਹਾ ਜਿਹਾ ਉੱਦਮ ਆਪ ਦਾ ਵੀ ਕਰਨਾ ਬਣਦਾ ਹੈ, ਥੋੜ੍ਹਾ ਜਿਹਾ ਕਿ ਚਲੋ ਛੱਡੀਏ ਤੇ ਸਹੀ, ਕੋਸ਼ਿਸ਼ ਤੇ ਕਰੀਏ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਬਾਂਹ ਫੜਦਾ, ਫਿਰ ਸਾਨੂੰ ਸੰਭਾਲਦਾ। ਸੋ ਇਹ ਸੀ ਜੀ ਮੂਲ ਮੰਤਰ ਦੇ ਅਰਥ। ਵਿੱਚ ਕੋਈ ਲਫ਼ਜ਼ ਬੋਲਦਿਆਂ ਮੈਥੋਂ ਇੱਧਰ ਉੱਧਰ ਹੋਇਆ ਤੇ ਉਹਦੀ ਮੈਨੂੰ ਮਾਫੀ ਜ਼ਰੂਰ ਦਿਓ, ਤੇ ਅੱਗੇ ਵੀ ਮੇਰੇ ਨਾਲ ਮੇਰੇ YouTube channel ਤੇ ਜੁੜੇ ਰਹਿਓ, ਅਤੇ ਨਾਲ ਹੀ ਜੇ ਤੁਸੀਂ ਮੈਨੂੰ Instagram ਤੇ ਫੋਲੋ ਨਹੀਂ ਕੀਤਾ ਤਾਂ ਮੇਰੀ ID ਦਾ ਨਾਮ ਹੈ official Jagjeet 26, ਤੁਸੀਂ ਮੈਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਮੈਂ ਉੱਥੇ ਵੀ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।